ਓ ਵਾਹਿਗੁਰੂ। ਲੈ ਵੀ ਦਲਜੀਤ ਗੁਰੇ, ਲੈ ਆਂਦਾ ਤੇਰਾ ਸਮਾਨ।
ਚੱਲ, ਤਿਲ ਗੁੜ ਲੈ ਆਏ ਸਾਰਾ ਕੁਛ?
ਤੇਲ ਗੁੜ ਉਹ ਲੈ, ਉਹ ਮੈਂ ਭੁੱਲ ਗਿਆ, ਚਲੋ ਇੱਥੋਂ ਫੜ ਲਵਾਂਗੇ। ਆ ਪੰਜ ਕਿਲੋ ਮੂੰਗਫਲੀ ਤੇ ਰਿਉੜੀਆਂ ਲੈ ਆਂਦੀਆਂ।
ਲੈ ਕਰਤਾ ਉਹੀ ਕੰਮ, ਲਿਖ ਕੇ ਦਿੱਤਾ ਸੀ ਨਾਲੇ ਫਿਰ ਵੀ ਭੁੱਲ ਆਏ ਹੋ।
ਚੱਲ ਗੁਆਂਢ ਗੁਆਂਢ ਕਹਿਤਾ ਸੀ ਨਾ ਸਾਰੇ।
ਹਾਂ, ਸਾਰੇ ਕਿਹਾ ਹੀ, ਨਾਲੇ ਕਿਹਾ ਵੀ ਸਾਡੀ ਨੋਹਾਂ ਦੀ ਲੋਹੜੀ ਆ ਭਾਈ।
ਅੱਛਾ, ਮੇਰੀ ਗੱਲ ਸੁਣੋ ਤੇ ਤੇਰੇ ਨਾਲ ਮੈਂ ਗੱਲ ਕਰਨੀ ਸੀ।
ਹਾਂਜੀ।
ਉਹ ਮੈਂ ਕਹਿੰਦਾ ਸੀ ਵੀ ਅੱਜ ਖੁਸ਼ੀ ਦਾ ਦਿਹਾੜਾ, ਨੂੰਹਾਂ ਦੀ ਲੋਹੜੀ ਆ।
ਹਾਂਜੀ। ਹਾਂਜੀ।
ਅੱਜ ਨਾ ਮੈਨੂੰ ਰੋਕੀ, ਛਿਟਕ ਦਾ ਲਾਉਂਗਾ ਮੈਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਜੇ ਇੰਨੇ ਮਿੱਠੇ ਹੋ ਕੇ ਪੁੱਛਦੇ ਹੋ ਤੇ ਆਹੀ ਗੱਲ ਪੁੱਛਣੀ ਹੋਣੀ ਆ।
ਤੈਨੂੰ ਪਤਾ ਤੇ ਮੈਨੂੰ ਪਤਾ, ਮੈਂ ਤਾਂ ਪਰਦੇ ਨਾਲ ਅੰਦਰ ਲਾ ਕੇ ਪੈਗ ਆ ਜਾਊਂਗਾ ਬਸ।
ਹਾਂ, ਗੁੱਜੇ ਰਹਿ ਜਾਓਗੇ ਨਾਲੇ ਤੁਸੀਂ ਕਿਤੇ ਪੈਗ ਲਾ ਕੇ। ਆਪਦਾ ਦੇਖੋ।
ਉਹ ਨਹੀਂ ਪਤਾ ਲੱਗ ਭੋਰਾ ਵੀ ਮੇਰਾ ਪਤਾ ਲੱਗ ਗਿਆ ਤਾਂ ਕਿ
ਮੈਨੂੰ ਕੋਈ ਰੌਲਾ ਨਹੀਂ ਚਾਹੀਦਾ ਬਸ।
ਪੱਕਾ ਤੇ
ਸੁੱਖੀ ਸਾਂਦੀ ਕੁੜੀਆਂ ਦੀ ਪਹਿਲੀ ਲੋਹੜੀ ਆਪਣੇ ਘਰੇ, ਤੇ ਕੋਈ ਮੈਨੂੰ ਲਾਂਭਾ ਨਹੀਂ ਚਾਹੀਦਾ ਤੁਹਾਡਾ।
ਤੇਰੇ ਨਾਲ ਵਾਅਦਾ ਹੈ।
ਲਓ ਆ ਗਏ ਸੁੰਦਰ ਮੁੰਦਰੀਏ।
ਸੁੰਦਰ ਮੁੰਦਰੀਓ ਹੋ, ਤੇਰਾ ਕੌਣ।